ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਦਹੇਰ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਸਰਹਾਲੀ ਤੋਂ ਬਿਲਕੁਲ 3 ਕੁ ਕਿਲੋਮੀਟਰ, 2-3 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਦਦਹੇਰ ਸਾਹਿਬ ਦੀ। ਪਨਕੋਟਾ ਪਿੰਡ ਥੋੜ੍ਹੀ ਦੂਰੀ ਤੇ ਆ, ਰੱਤਾ ਗੁੱਦਾ, ਕੋਟਦਾਤਾ, ਇਹ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਆ। ਖਾਸ ਵਿਜ਼ਿਟ ਤੁਸੀਂ ਪਿੰਡ ਦਦਹੇਰ ਸਾਹਿਬ ਕਰ ਲੈਣੀ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਦੋ ਵੀਡੀਓ ਅਪਲੋਡ ਕੀਤੀਆਂ ਨੇ ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਨਗ ਬਿਲਕੁਲ ਜਿਹੜੇ ਦੋਸਤੋ ਸੂਏ ਸਵਾਏ ਤੁਹਾਨੂੰ ਮਿਲਣਗੇ ਤੇ ਇੱਕ ਵੱਛੀ ਪਲੂਣ ਅਫਸਰ ਵੱਛੀ ਹੈਗੀ ਆ, ਟੀਕਾ ਲਿਆ ਹੈ, ਗਿਰ ਬਰੀਡ ਦੇ ਵਿੱਚ ਆ। ਸੋ ਜਿਹੜੇ ਵੀਰ ਅੱਗੇ ਚੰਗੇ ਖਾਸੇ ਤੁਸੀਂ ਸ਼ੌਂਕ ਰੱਖਦੇ ਹੋ ਗਿਰ ਪਸ਼ੂ ਖਰੀਦਣ ਦੇ, ਤੇ ਗਿਰ ਦੇ ਵਿੱਚ ਕਿੰਨੇ ਕੁ ਪਰਸੈਂਟ ਹੈਗੀ ਆ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਲਾਂਗੇ। ਅੱਜ 23 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 4:30, 5 ਕੁ ਵਜੇ ਦਾ ਸਮਾਂ ਹੈਗਾ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਵਹਿੜਾਂ ਦੀ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਉਣਗੇ, ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਹੁੰਦੀ ਹੈ ਫਸਟਲੀ ਵੀ ਆਪਦੀ ਦੋ ਟਾਈਮ ਦੀ ਚੁਆਈ ਆ ਸੂਏ ਸਵਾਏ ਪਸ਼ੂ ਦੀ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ, ਆਜੋ ਵੀਰ ਜੀ।
ਹਾਂਜੀ,
ਸਭ ਤੋਂ ਪਹਿਲਾਂ ਵੀਰੇ ਕੀ ਹਾਲ ਚਾਲ ਨੇ?
ਵਧੀਆ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ।
ਠੀਕ ਆ। ਇੱਕ ਵੀਰ ਜੀ ਆਪਣਾ ਨਾਮ ਦੱਸ ਦਈਏ ਭੈਣ ਭਰਾਵਾਂ ਨੂੰ।
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਭਾਈ, ਪਸ਼ੂ ਵਪਾਰ ਵਾਲੀ ਲਾਈਨ ਹੀ ਆਪਣੀ ਹੁਣ ਫਿਲਹਾਲ ਚੱਲਦੀ ਆ ਰਹੀ ਹੈ ਵਪਾਰ ਨਾਲ।
ਹਾਂਜੀ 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 ਹਾਂਜੀ
ਠੀਕ ਹੈ, ਤੇ ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ, ਗਾਵਾਂ ਗੂਵਾਂ ਜ਼ਿਆਦੀਆਂ ਲਿਆਉਂਦੇ ਆ। ਠੀਕ ਹੈ, ਤੇ ਅੱਜ ਨਗ ਜਿੱਦਾਂ ਮੈਂ ਜ਼ਿਕਰ ਕਰਤਾ ਵੀ ਤਿੰਨ ਪਸ਼ੂ ਵਿਕਾਊ ਆ ਤੇ ਦੋ ਬਿਲਕੁਲ ਜਿਹੜੀਆਂ ਸੂਈਆਂ ਸਵਾਈਆਂ, ਜਿਹੜੀਆਂ ਮਤਲਬ ਕਿ ਦੁੱਧ ਤੇ ਚੱਲਣ ਡਈਆਂ ਨੇ, ਕੋਈ ਚਵਾਈ ਕਰਕੇ ਤਸੱਲੀ ਕਰ ਲਿਆ ਆਪਦੀ।
ਹਾਂਜੀ ਹਾਂਜੀ ਹਾਂਜੀ। ਆਪਦੀ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ।
ਠੀਕ ਹੈ, ਇੱਕ ਗਿਰ ਵੱਛੀ ਹੈ ਜਿਹੜੀ ਆਪਾਂ ਲਾਸਟ ਦੇ ਵਿੱਚ ਦਿਖਾ ਦਾਂਗੇ, ਅਸਰ ਵੱਛੀ ਹੈ, ਟੀਕਾ ਲਿਆ ਉਹਨੇ?
ਹਾਂਜੀ ਹਾਂਜੀ ਹਾਂਜੀ, ਟੀਕਾ ਲਿਆ ਉਹਨੇ।
ਟੀਕਾ ਲਿਆ।
ਹਾਂਜੀ ਹਾਂਜੀ।
ਸੋ ਬਿਲਕੁਲ ਜਿਹੜੀ ਦੋਸਤੋ ਵੇਰਵੇ ਸਹਿਤ ਆਪਾਂ ਗੱਲਬਾਤ ਕਰ ਲਾਂਗੇ। ਤੇ ਫਿਰ ਪਹਿਲੇ ਨੰਬਰ ਤੇ,
ਇਹ ਵੀ, ਹਾਂਜੀ, ਇਹ ਵੀ ਗਿਰ ਦਾ ਕ੍ਰੋਸ ਹੀ ਹੈਗੇ।
ਠੀਕ ਹੈ, ਇਹ ਵੀ ਗਿਰ ਕ੍ਰੋਸ ਆ ਗਈ ਹੈ ਨਾ ਜੀ।
ਹਾਂਜੀ
ਗਿਰ ਕ੍ਰੋਸ ਜਿਹੜੀ ਹੈ ਦੋਸਤੋ ਇਹ ਵੈੜ ਤੁਸੀਂ ਵੇਖ ਰਹੇ ਹੋ।
ਹਾਂਜੀ।
ਸੂਆ ਵੀਰ ਕਿੰਨਵਾਂ ਸੂਈ ਹੋਊਗੀ?
ਪਹਿਲਾਂ ਹੀ ਦੋਂਦੀ ਮੂੰਹ।
ਠੀਕ ਆ, ਮੂੰਹੋਂ ਦੋ ਦੰਦ ਦਾ, ਦੋਂਦੀ ਆ।
ਹਾਂਜੀ।
ਬਾਕੀ ਕੰਨ ਦੀ ਜਿਹੜੀ ਸ਼ੇਪ ਤੁਸੀਂ ਵੇਖ ਸਕਦੇ ਹੋ ਦੋਸਤੋ, ਜਿਹੜੇ ਵੀਰ ਪਾਰਖੂ ਤੇ ਕੁਝ ਕੁ ਪਰਸੈਂਟ ਵਿੱਚ ਕ੍ਰੋਸ ਹੋਊਗਾ। ਬਾਕੀ ਗਿਰ ਦਾ ਵੀ ਜਿਹੜਾ ਦੋਸਤੋ ਪੱਖ ਆ ਉਹ ਵਧੇਰੇ ਆ।
ਛੇ ਫੈਂਟ ਵੀ ਛੇ ਆਉਂਦੀ ਆ। ਫੈਂਟ ਵੀ ਬਹੁਤ ਸੋਹਣੀ, ਮੱਝਾਂ ਵਾਲੀ ਫੈਂਟ ਵੀ।
ਫਿਰ ਮੱਝਾਂ ਵਾਲੀ ਫੈਟ ਹੋ ਗਈ ਫਿਰ ਤੇ।
ਹਾਂਜੀ
ਠੀਕ ਆ, ਛੇ ਬਿਲਕੁਲ 6 ਫੈਟ ਆ ਤੇ ਬਿਲਕੁਲ ਮੱਝਾਂ ਦੇ ਵਿੱਚ ਜਿਹੜਾ ਦੁੱਧ ਦੋਸਤੋ ਮੋਸਟਲੀ ਪਤਾ ਵੀਰਾਂ ਨੂੰ ਵੀ ਜਦੋਂ 5 ਤੋਂ ਕ੍ਰੋਸ ਹੋ ਜਾਂਦੀ ਹੈ ਤੇ ਬਿਲਕੁਲ ਮੱਝਾਂ ਦੇ ਵਿੱਚ ਫੈਟ ਲੱਗਦੀ ਹੈ।
ਹਾਂਜੀ।
ਠੀਕ ਆ, ਤੇ ਸੂਆ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਵੀਰ?
ਮਹੀਨੇ ਕੁ ਦੇ ਕਰੀਬ ਹੋ ਗਿਆ ਵੀਰੇ ਆਵੇ ਬੱਚਾ।
ਠੀਕ ਆ ਜੀ, ਬਿਲਕੁਲ ਮਹੀਨੇ ਦੇ ਕਰੀਬ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ
ਤੇ ਬੱਚਾ ਤੁਹਾਨੂੰ ਵਿਖਾ ਦਿੰਦੇ ਆ ਮਗਰ ਜਿਹੜਾ ਮੇਲ ਕਾਫ ਆ। ਠੀਕ ਹੈ ਜੀ, ਇੱਕ ਮਹੀਨਾ ਸਮਾਂ ਤੇ ਆਹ ਮੇਲ ਕਾਫ ਆ। ਠੀਕ ਹੈ ਜੀ, ਬੱਚਾ ਪੂਰਾ ਐਕਟਿਵ ਆ। ਆਹ ਦੇਖੋ, ਠੀਕ ਆ। ਤੇ ਹੁਣ ਵੀਰ ਦੁੱਧ ਦੀ ਗੱਲ ਕਰ ਲਈਏ, ਦੁੱਧ ਕਿੰਨਾ ਕੁ ਹਾਜ਼ਰ ਆ ਮੌਜੂਦ?
ਇਹਦੇ ਥੱਲੇ ਹੁਣ ਜਿਹੜਾ ਇਸ ਟਾਈਮ ਤੇ ਮੌਜੂਦ ਸਹੀ 12 ਕਿਲੋ।
ਅੱਛਾ ਜੀ,
ਠੰਡਾ ਕਰਕੇ ਆਪਾਂ 11 ਕਹਿ ਕੇ ਦੇਵਾਂਗੇ, ਦੇਣ ਨੂੰ ਉੱਦਾਂ ਭਾਵੇਂ ਅੱਖ ਨੂੰ ਭਾਵੇਂ 13 ਆਖੀ ਜਾਓ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ ਹੁਣ 11 ਕਹਿ ਕੇ
ਹਾਂ, 12 11 ਕਰਕੇ ਦੇਵਾਂਗੇ।
11 ਕਰਕੇ।
ਹਾਂਜੀ।
ਤੇ ਸੀਲ ਸਲਾ ਕੇ ਕੋਈ ਰੱਸਾ ਨਹੀਂ ਨਾ ਪਾਉਣੀ ਪੈਂਦਾ, ਜੂੜ ਜੜ ਪਾਉਣਾ ਪੈਂਦਾ?
ਨਾ, ਹਾਂਜੀ, ਪਾਉਣਾ ਪੈਂਦਾ, ਵੰਗਾ ਪਾਉਣਾ ਪੈਂਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਦਿਖਾ ਦਈਏ ਖੋਲ ਕੇ ਜੀ।
ਹਾਂਜੀ।
ਪਹਿਲਣ ਵੱਛੀ ਆ ਦੋਸਤੋ। ਬੇਸ਼ੱਕ ਸਿੰਗਾਂ ਦੀ ਬਣਤਰ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਤੁਹਾਨੂੰ ਨਜ਼ਰ ਵੀ ਆ ਜਾਣਗੇ।
ਆ
ਗਿਰ ਕ੍ਰੋਸ ਹੈਗੀ ਆ, ਬੱਚਾ ਥੱਲੇ ਬੱਚਾ, ਇੱਕ ਮੰਥ ਦਾ ਜਿਹੜਾ ਸਮਾਂ, ਵੈਸੇ 12 ਕੁ ਲੀਟਰ ਜਿਹੜਾ ਦੁੱਧ ਹੈਗਾ। ਵੀਰ ਕਹਿੰਦਾ ਵੀ 11 ਲੀਟਰ ਕੋਈ ਮੰਨ ਕੇ ਜਿਹੜਾ ਸੌਦਾ ਕਰ ਸਕਦਾ। ਠੀਕ ਹੈ ਜੀ। ਹਾਈਟ ਕੱਦ ਦੀ ਜੇਕਰ ਗੱਲ ਕਰੀਏ ਤੇ ਕੱਦ ਉੱਚਾ ਪੂਰਾ, ਠੀਕ ਆ। ਤੇ ਬਿਲਕੁਲ ਨਵੀਂ ਵੱਛੀ ਆ, ਜਿੱਦਾਂ ਵੀ ਦੋਂਦੀ ਆ। ਸੋ ਆਹ ਫੇਸ ਕੁਆਲਿਟੀ ਹੈ ਜੀ,
ਆ
ਠੀਕ ਹੈ ਜੀ। ਬਾਕੀ ਥਣ ਦਾ ਜਿਹੜਾ ਸਾਈਜ਼ ਉਹ ਚੰਗਾ, ਠੀਕ ਹੈ ਜੀ।
ਆ
ਮੁੱਠੀ ਵਾਲਾ ਥਣ ਆ ਬਿਲਕੁਲ। ਸੋ ਚਵਾਈ ਜਿਹੜੀ ਆ ਬਿਲਕੁਲ 11 ਕਿਲੋ ਦੀ ਆ,
ਇੱਧਰ।
ਠੀਕ ਹੈ। ਤੇ ਬਾਕੀ ਥਣ ਪ੍ਰੋਪਰ ਚਾਰ ਚੱਲਦੇ, ਨਾਲ ਸਰੂ ਹੈ ਨਾ ਜੀ?
ਉਹ ਨਹੀਂ ਚੱਲਦਾ ਜੀ, ਉਹ ਗਰੰਟੀ ਆਪਣੀ ਉਹ।
ਠੀਕ ਹੈ ਜੀ।
ਹਾਂਜੀ।
ਮਤਲਬ ਕਿਸੇ ਤਰ੍ਹਾਂ ਕੋਈ ਸਿਮਣ ਸੁਮਣ ਵਾਲਾ ਕੰਮ ਨਹੀਂ ਹੈਗਾ, ਚੱਲਦਾ ਹੀ ਨਹੀਂ ਜਦੋਂ ਹਨਾ।
ਨਾ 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 ਨਾ, ਚੱਲਦਾ ਨਹੀਂ ਬਿਲਕੁਲ, ਉੱਦਾਂ ਬੰਦ ਆ ਥੱਲੇ। ਹਾਂ, ਉਹਦੀ ਫੁੱਲ ਗਰੰਟੀ ਆਪਣੀ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿਹੜਾ ਦੋਸਤੋ ਬਿਲਕੁਲ ਪ੍ਰੋਪਰ ਜਿਹੜੇ ਵਰਦੇ ਆ ਉਹ ਚਾਰ ਥਣ ਆ, ਠੀਕ ਆ ਜੀ। ਚੁਵਾਈ ਚੌਂ ਥਣਾਂ ਦੀ ਹੁੰਦੀ ਆ।
ਬਰੋਬਰ ਹੈ।
ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਜੇਕਰ ਨਾਲ ਕੋਈ ਬੱਚਾ ਜਾਂ ਬੱਚੀ ਲੱਗੀ ਆ, ਉਹ ਫਿਲਹਾਲ ਬਿਲਕੁਲ ਬੰਦ ਆ, ਚੱਲਦਾ ਨਹੀਂਗਾ। ਤੇ ਆਹ ਬਿਲਕੁਲ ਜਿਹੜਾ ਦੋਸਤੋ ਰਿਕਾਰਡ ਹੈਗਾ। ਤੇ ਇਹਦਾ ਵੀਰ ਜੀ ਸੁਖਵਿੰਦਰ ਵੀ ਕੀ ਲੈਣ ਦੇਣ ਕੀ ਰਹੂਗਾ ਇਹਦਾ?
ਇਹਦਾ ਲੈਣ ਦੇਣ ਵੀਰ ਮੁੱਲ 35,000 ਰੁਪਈਆ।
35 ਹਾਂ ਨਾਲ ਆਈ ਹੈ ਜਾਂ ਵਿੱਚੋਂ ਕੋਈ ਮਾਨਤਨ ਮੌਕੇ ਦਾ ਜੀ?
ਹਾਂਜੀ। ਕਰ ਦਾਂਗੇ ਜੀ ਮੌਕੇ ਤੇ ਮਾਨਤਾਨ।
ਲੈਸ ਲੂਸ ਹੋ ਜੂਗੀ।
ਹਾਂਜੀ, ਕਰਦਾਂ, ਕੋਈ ਗੱਲ ਨਹੀਂ।
ਠੀਕ, 35 ਜੋ ਹਨਾ।
ਹਾਂਜੀ।
ਇਸ ਤੋਂ ਬਾਅਦ ਇੱਕ ਆਪਣੇ ਕੋਲ ਇਹ ਆ ਗਈ, ਇਹ ਸਾਹੀਵਾਲ ਆ ਗਈ,
ਸਾਹੀਵਾਲ ਆ ਗਈ, ਇਹ ਵੀ ਪਹਿਲਾ ਸੂਆ।
ਪਹਿਲਣੀ ਹੈ ਵੀ, ਸਾਹੀਵਾਲ ਆ ਗਈ ਆ।
ਹਾਂਜੀ। ਸਾਹੀਵਾਲ ਆ ਜੀ। ਹਾਂਜੀ।
ਤੇ ਸੂਆ ਇਹਦਾ ਕਿੰਨਾ ਕੁ ਉੱਚਾ ਹੋਊਗਾ, ਕਦੋਂ ਕੁ ਅਦੀ ਸੂਈ ਹੈ ਘੱਟੋ ਘੱਟ ਇਹ?
ਸੂਈ ਉਹ ਵੱਛੀ ਜੇ ਦੀ 2.5-3 ਮਹੀਨੇ ਦਾ ਹੋਊਗਾ ਸੂਆ ਜੀ।
ਆਹ 2.5-3 ਮਹੀਨੇ ਦਾ।
ਤੇ ਹਾਂਜੀ, ਇਹ ਵੀ ਇਹਨੂੰ ਵੀ ਟੀਕਾ ਕਰਾਇਆ।
ਠੀਕ ਹੈ ਜੀ।
ਹਾਂਜੀ।
2.5-3 ਮਹੀਨੇ ਦਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ, ਤੇ ਮਗਰ ਜਿਹੜੀ ਇਹ ਵੱਛੀ ਆ, ਠੀਕ ਹੈ ਜੀ।
9 ਤੋਂ 10 ਕਿਲੋ ਇਹਦੇ ਥੱਲੇ।
ਠੀਕ ਹੈ, 2.5-3 ਮਹੀਨੇ ਦੇ ਵੀਰ ਦੱਸਦਾ ਪਿਆ ਵੀ ਸੂਆ, ਤੇ ਵੱਛੀ ਤੁਸੀਂ ਆ ਵੇਖ ਸਕਦੇ ਹੋ, ਠੀਕ ਆ।
ਹਾਂਜੀ।
ਚੰਗੀ ਸੋਹਣੀ ਗਰੋਥ ਆ ਵੱਛੀ ਦੀ। ਸੋ ਆਹ ਮਗਰ ਜਿਹੜਾ ਬੱਚਾ, ਤੇ ਆਹ ਜਿਹੜੀ ਪਹਿਲਾ ਸੂਆ ਸੂਈ ਸਾਹੀਵਾਲ ਅੰਗ ਦੇ ਵਿੱਚ ਆਹ ਵੈੜ ਆ, ਠੀਕ ਆ। ਲੰਬਾ ਧੋਨਾ ਤੇ ਠੰਡੀ ਧੀਰੀ ਆ, ਤੁਸੀਂ ਵੇਖ ਹੀ ਸਕਦੇ ਹੋ।
ਠੰਡੀ ਤੇ
ਅੱਛਾ, ਕਿੰਨਾ ਕੁ ਦੁੱਧ ਵੀਰ, ਕਿੰਨਾ ਕੁ ਹੁਣ ਆਪਾਂ ਚੋ ਰਹੇ ਦੇ ਥੱਲਿਓਂ?
10 ਕਿਲੋ, 10 ਕਿਲੋ ਆ, 9 ਕਿਲੋ ਕਹਿ ਕੇ ਦਵਾਂਗੇ।
10 ਕਿਲੋ। ਠੀਕ ਆ ਜੀ।
ਹਾਂਜੀ।
ਦੁੱਧ ਇਹਦਾ ਵੀ ਇਹ ਚੰਗੀ ਫੈਟ ਵਾਲਾ ਹੀ ਹੈ ਜੀ।
ਹਾਂ, ਪੂਰਾ ਪੂਰਾ ਵਧੀਆ।
ਕਿੰਨੀ ਕੁ ਫੈਟ ਆਉਂਦੀ, ਕੋਈ ਹੈਗਾ ਕੋਈ ਐਸਟੀਮੇਟ ਤੁਹਾਨੂੰ ਜਾਂ?
ਦੋਨਾਂ ਦਾ ਇਹਨਾਂ ਦਾ ਮਤਲਬ ਮਿਕਸ ਪੈਂਦਾ ਵਾ, ਲਾ ਲਓ ਵੀ 5 8 6 0।
ਹਾਂਜੀ,
ਇਦਾਂ ਤੁਰੀ ਜਾਂਦੀ, ਕੱਲੀ ਕੱਲੀ ਦੀ ਨਹੀਂ ਕਢਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ
ਮਤਲਬ ਕਿ ਫਿਰ ਵੀ 5.5 ਤੋਂ ਬਾਹਰ ਹੀ ਆ। ਜੇਕਰ ਸਿੰਗਲ ਸਿੰਗਲ ਕੱਲੀ ਕੱਲੀ ਦੀ ਫੈਟ ਕਈ ਗੱਲ ਕਰ ਲਈਏ ਤਾਂ 5.5 ਤੋਂ ਜਿਹੜੀ ਦੋਸਤੋ ਬਾਹਰ ਫੈਟ ਦੀ ਹੈਗੀ ਆ ਸਮਰੱਥਾ।
ਹਾਂਜੀ
ਬਾਕੀ ਖੋਲ ਕੇ ਵੀ ਤੋੜ ਕੇ ਦਿਖਾਉਣੇ ਆ। 10 ਕਿਲੋ ਜਿਹੜਾ ਤੋਲਵਾਂ ਦੁੱਧ ਹੈਗਾ ਜਿਹੜਾ ਕਿਸੇ ਵੀਰ ਨੇ ਚੁਆਈ ਕਰ ਲੈਣੀ ਆ, ਠੀਕ ਆ। ਬਾਕੀ ਆਹ ਜਿਹੜਾ ਤੁਸੀਂ ਥਣ ਤੁਹਾਨੂੰ ਦੇਖੋ, ਠੀਕ ਆ। ਚਾਰੇ ਥਣ ਵੀਰ ਜੀ ਪੂਰੇ ਵਰਦੇ ਚੱਲਦੇ ਆ।
ਹਾਂਜੀ, ਪੂਰੇ ਬਰੋਬਰ ਜੀ, ਇੱਕ ਨੰਬਰ ਜੀ।
ਚਵਾ ਪਸਮਾ ਇੱਕ ਨੰਬਰ ਹੈ ਜੀ। ਲਓ ਜੀ, ਠੀਕ ਆ। ਆਹ ਜਿਹੜਾ ਦੋਸਤੋ ਸ਼ੇਪ ਆ, ਸਾਈਜ਼ ਆ ਥਣ ਦੀ, ਸੋ ਖੋਲ ਕੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ 2.5 ਕੁ ਮਹੀਨੇ ਦਾ ਸੂਆ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ।
ਹਾਂਜੀ,
ਆਹ ਲਓ,
ਲਓ ਜੀ।
ਠੀਕ ਆ। ਬਾਕੀ ਆਹ ਬਿਲਕੁਲ ਜਿਹੜਾ ਦੋਸਤੋ ਫੇਸ ਕੁਆਲਿਟੀ ਆ, ਥਣ ਦਾ ਸਾਈਜ਼ ਤੁਸੀਂ ਵੇਖ ਲਿਆ, ਠੀਕ ਆ ਜੀ। ਦੁੱਧ ਰਿਕਾਰਡ ਜਿਹੜਾ ਵੀਰ ਤੁਹਾਨੂੰ ਦੱਸ ਚੁੱਕੇ ਆ। ਬਾਕੀ ਚੁਆਈ ਆ, ਕਿਸੇ ਵੀਰ ਨੇ ਤਸੱਲੀ ਆਪਦੀ ਕਰਨੀ ਆ, ਘਰ ਪਹੁੰਚ ਕੇ ਤੁਸੀਂ ਤਸੱਲੀ ਕਰ ਸਕਦੇ ਹੋ, ਠੀਕ ਆ। ਬਾਕੀ ਸੀਲ ਸਾਊ ਪੁਣਾ ਪੂਰਾ ਤੇ ਠੰਡੀ ਧੀਰੀ ਪੂਰੀ, ਠੀਕ ਆ। ਇਹਦਾ ਮੁੱਲ ਫਿਰ ਕੀ ਰਹੂਗਾ ਵੀਰ ਜੀ ਲੈਣ ਦੇਣ?
ਲੈਣ ਦੇਣ ਵੀਰੇ ਦਾ 25,000 ਰੁਪਈਆ।
25 ਆ, ਠੀਕ ਹੈ ਜੀ।
ਹਾਂਜੀ
25,000 ਜਿਹੜਾ ਦੋਸਤੋ ਮੁੱਲ ਰਹੂਗਾ ਤੇ ਵੱਛੀ ਬਿਲਕੁਲ ਤਿਆਰ ਬਰ ਤਿਆਰ ਹੀ ਹੈ ਨਾਲ, ਠੀਕ ਹੈ ਜੀ। 2-2.5 ਮਹੀਨੇ ਦੀ ਬਿਲਕੁਲ ਜਿਹੜੀ ਅੱਗੇ ਵੱਛੀ ਆ, ਸੋ ਵੱਛੀ ਵੀ ਬਿਲਕੁਲ ਅੱਗੇ ਤਿਆਰ ਹੋ ਜੂਗੀ। 5-6 ਮਹੀਨੇ ਜਿਹੜਾ ਵੀਰ ਹੋਰ ਕੇਅਰ ਕਰ ਲੂਗਾ ਤੇ 25,000 ਦੇ ਵਿੱਚ ਜਿਹੜੀ ਇਹ ਵੈੜ ਦਿੱਤੀ ਜਾਊਗੀ ਸਾਹੀਵਾਲ ਦੀ। ਇਸ ਤੋਂ ਬਾਅਦ ਇੱਕ ਅਵਸਰ ਵੱਛੀ ਆ ਤੇ ਇਹ ਵੀ ਬਰੀਡ ਦੇ ਵਿੱਚ ਆ ਗਈ ਹੈ ਜੀ।
ਹਾਂਜੀ ਹਾਂਜੀ, ਬਰੀਡ ਗੇਅਰ ਆ ਗਈ ਜੀ ਇਹ।
ਇਹ ਗੇਅਰ ਆ ਗਈ, ਗੇਅਰ ਆ ਗਈ ਹੈ।
ਇਹਨੂੰ ਵੀ ਤੁਹਾਨੂੰ ਦੱਸਾਂ ਟੀਕਾ ਲਾ ਆ ਹੋ ਜਾਂਦਾ।
ਲਓ ਜੀ, ਠੀਕ ਹੈ। ਝੋਲੀ ਝਾਲੀ ਚੰਗੀ ਹੈ, ਚਾਰ ਥਾਣੀ ਹੈ ਬਿਲਕੁਲ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਜਿੱਦਾਂ ਮਰਜ਼ੀ ਆ ਵੇਖੋ, ਆ ਦੇਖੋ
ਚਾਰ ਆਹ ਲਓ ਜੀ, ਚਾਰ ਥਾਣਾ ਦੋਸਤੋ ਬਿਲਕੁਲ ਨਖੇੜ ਵੇਖ ਸਕਦੇ ਹੋ ਥਾਣਾ ਦਾ। ਆਹ ਝੋਲੀ ਆ ਤੇ ਕੱਲਾ ਕੱਲਾ ਬਿਲਕੁਲ ਵੇਖੋਗੇ ਘੱਟੋ ਘੱਟ ਵੀ ਇੱਕ ਇੱਕ ਡੇਢ ਡੇਢ ਪੋਟੇ ਦਾ ਬਿਲਕੁਲ ਜਿਹੜਾ ਥਣ ਨਜ਼ਰ ਆਊਗਾ ਤੁਹਾਨੂੰ, ਠੀਕ ਆ।
ਥੋੜੀ ਪੈਂਦੀ ਐ ਪੂਰੀ
ਤੇ ਘੱਟੋ ਘੱਟ ਵੀ ਹਨਾ ਢਿੱਲ ਢੁੱਲ ਬੜੀ ਵਿਖਾ ਲਾ ਵੀ ਜਿਵੇਂ ਗੱਭਣ ਹੁੰਦੀ ਹੈ ਨਾ।
ਪੂਰੀ ਪੂਰੀ, ਬਹੁਤ ਢਿੱਲ ਜਿਵੇਂ ਗੱਭਣ ਹੁੰਦੀ ਹੈ। ਹਾਂਜੀ,
ਤੇ ਇਹਦਾ ਵੀਰ ਏਜ ਦਾ ਪਤਾ ਵੀ ਕਿੰਨੀ ਕੁ ਉਮਰ ਹੋਊਗੀ ਹੁਣ?
ਇਹ ਜੀ ਇਹਦੀ ਵੀਰੇ ਹੋਊਗੀ ਕੋਈ ਮੇਰੇ ਹਿਸਾਬ ਨਾਲ 2.5 ਸਾਲ ਦੇ, 3 ਦੇ ਲਾਗੇ।
2.5 ਸਾਲ ਦੇ।
ਹਾਂਜੀ, 2.5 ਗਿਣ ਲਓ, 3 ਗਿਣ ਲਓ ਇੱਥੇ। ਹਾਂਜੀ, ਠੰਡੀ ਬਹੁਤ, ਭਾਵੇਂ ਜਵਾਕ ਤੁਰੇ ਫਿਰਨ ਥੱਲੇ ਹੁੰਦੀ।
ਲੈ ਵੀ ਬਿਲਕੁਲ ਨਵੀਂ ਜੀ ਬੱਚੀ ਆ ਦੋਸਤੋ। ਜਿਹੜੇ ਵੀਰਾਂ ਨੇ ਬਿਲਕੁਲ ਛੋਟਾ ਜਿਹਾ ਬੱਚਾ ਲੈ ਕੇ ਤੁਸੀਂ ਪਾਲਣਾ ਚਾਹੁੰਦੇ ਹੋ, ਇਹ ਬਿਲਕੁਲ ਤਿਆਰ ਬਰ ਤਿਆਰ ਆ। ਵਜਨ ਵੁਜਨ ਪੂਰਾ ਹੈਗਾ, ਘੱਟੋ ਘੱਟ ਵੀ 2 ਕੁਇੰਟਲ ਆਸ-ਪਾਸ ਵਜਨ ਹੋਊਗਾ। AI ਦੇ ਕਾਬਲ, AI ਵੈਸੇ ਹੋਈ ਵੀ ਆ, ਮਹੀਨਾ ਕੁ ਹੋ ਗਿਆ ਹੈ ਜੀ, ਠੀਕ ਹੈ ਬਿਲਕੁਲ।
ਵਧੀਆ। ਹਾਂਜੀ ਹਾਂਜੀ, ਮਹੀਨਾ। ਹਾਂਜੀ ਹਾਂਜੀ, ਪਰ ਆਪਾਂ ਖਾਲੀ ਕਹਿਣੇ, ਗਰੰਟੀ ਕੋਈ ਨਹੀਂ। ਹਾਂਜੀ, ਖਾਲੀ ਮੰਨ ਗਏ।
ਕੋਈ ਸੌਦਾ ਕਰੇ ਤਾਂ ਖਾਲੀ ਮੰਨ ਕੇ ਕਰੇ, ਕੋਈ ਨਿਕਲ ਆਵੇ ਤਾਂ ਅੱਗੇ ਦੀ ਕਿਸਮਤ ਆ।
ਹਾਂਜੀ ਹਾਂ, ਅਗਲੇ ਦੀ ਬਰਾਤ।
ਲਓ ਜੀ, ਇਹ ਵੀ ਦਿਖਾ ਦਈਏ ਭਰਾਵਾਂ ਨੂੰ।
ਹਾਂਜੀ ਹਾਂਜੀ,
ਬੱਚੀ ਦਾ ਜਿਹੜਾ ਦੋਸਤੋ ਕੱਦ ਕਾਠ ਦੀ ਗੱਲ ਕਰੀਏ ਤਾਂ ਕੱਦ ਕਾਠ ਵੈਸੇ ਵਧੀਆ ਹੈਗਾ ਤੇ ਵੱਡੇ ਕੱਦ ਕਾਠ ਦੇ ਵਿੱਚ ਆ ਹਜੇ ਬਿਲਕੁਲ। ਉਮਰ ਅਕੋਰਡਿੰਗ ਦੇਖੀਏ ਤੇ 2 ਤੋਂ 2.5 ਸਾਲ ਆ। ਤੇ ਮੂੰਹੋਂ ਦੰਦੋਂ ਵੀ ਜੇਕਰ ਗੱਲ ਕਰੀਏ ਖੀਰੀ ਹੋਊਗੀ ਲਗਭਗ।
ਆ ਜਾ।
ਹਜੇ ਦੋਂਦੀ ਵੀ ਨਹੀਂ ਹੋਈ ਹੋਣੀ ਲੱਗਦੀ।
ਨਹੀਂ ਜੀ,
ਹਾਂ,
ਜਿੱਦਾਂ ਮਰਜ਼ੀ ਵਿੱਚ ਭਾਵੇਂ ਬੱਚਾ ਬੈਠਾ ਰਵੇ ਥੱਲੇ।
ਲਓ ਜੀ। ਬਾਕੀ ਕਿੰਨੀ ਕੁ ਜ਼ਿਆਦਾ ਪਿਓਰ ਆ, ਪਾਰਖੂ ਵੀਰ ਸਾਰੇ ਤੁਸੀਂ ਸਿਆਣੇ ਹੋ। ਕੰਨ ਦਾ ਸਾਈਜ਼ ਤੁਸੀਂ ਵੇਖ ਸਕਦੇ ਹੋ, ਬਿਲਕੁਲ ਬੈਂਡ ਵੀ ਹੁੰਦਾ, ਬਿਲਕੁਲ ਮੋੜ ਕੇ ਬੈਕ ਸਾਈਡ ਨੂੰ ਵੀ ਕਰਦੀ ਆ। ਤੇ ਜੇਕਰ ਥੋੜ੍ਹਾ ਪਰਸੈਂਟ ਤੁਹਾਨੂੰ ਕ੍ਰੋਸ ਲੱਗੇ, ਤੁਸੀਂ ਕ੍ਰੋਸ ਵਿੱਚ ਮੰਨ ਸਕਦੇ ਹੋ, ਨਹੀਂ ਤੇ ਜਿਹੜੀ ਆ ਗਿਰ ਦੀ ਜਿਹੜੀ ਦੋਸਤੋ ਗਿਰ ਵੱਛੀ ਆ, ਠੀਕ ਆ। ਜਿਹੜੇ ਵੀਰ ਦੇ ਕਾਫੀ ਜ਼ਿਆਦਾ ਸ਼ੌਂਕ ਵੀਰ ਰੱਖਦੇ ਨੇ, ਉਹਨਾਂ ਲਈ ਆ। ਜਿਹੜੇ ਵੀਰ ਕੇ ਡਿਮਾਂਡ ਕਰਦੇ ਆ ਜਾਂ ਤੁਸੀਂ ਲੱਭ ਰਹੇ ਹੋ, ਉਹਨਾਂ ਨੂੰ ਪਹਿਲ ਹੈਗੀ ਆ, ਤੁਸੀਂ ਖਾਸ ਤੌਰ 'ਤੇ ਵਿਸ਼ੇਸ਼ ਤੌਰ 'ਤੇ ਗੱਲਬਾਤ ਕਰ ਸਕਦੇ ਹੋ ਖਰੀਦਣ ਬਾਰੇ। ਤੇ
ਬਾਕੀ ਠੰਡੀ ਵੱਲੋਂ ਫੁੱਲ ਗਰੰਟੀ।
ਆਹ ਲਓ ਜੀ,
ਆ ਕਰ ਜਾ।
ਠੀਕ ਆ। ਅੱਛਾ ਸੁਖਵਿੰਦਰ ਭਾਈ, ਇਹਦਾ ਲੈਣ ਦੇਣ ਅੱਜ ਕੀ ਰਹੂਗਾ ਫਿਰ ਜੇਕਰ ਕਿਸੇ ਵੀਰ?
ਇਹਦਾ ਅੱਜ ਦਾ ਲੈਣ ਦੇਣ ਵੀਰੇ 12000 ਰੁਪਈਆ।
12,000, ਠੀਕ ਹੈ ਜੀ।
12000 ਰੁਪਈਆ, ਹਾਂਜੀ।
ਸੋ ਬਾਕੀ ਦੋਸਤੋ ਦੋ ਵੈੜਾਂ ਜਿਹੜੀਆਂ ਤੁਹਾਨੂੰ ਆਪਾਂ ਦਿਖਾਤੀਆਂ ਨੇ, ਸੋ ਕਿਸੇ ਵੀਰ ਦਾ ਪਲਾਨ ਬਣਦਾ ਇਹ ਵੀ ਵੈੜ ਤੁਸੀਂ ਖਰੀਦਣੀ ਚਾਹੁੰਦੇ ਹੋ, ਕੋਈ ਦੂਰ ਦਰਾਡਿਓਂ ਆ ਰਿਹਾ ਤੇ ਨਾਲ ਤੁਸੀਂ ਉਹਦੀ ਵੀ ਜਿਹੜੀ ਆ ਦੋਸਤੋ ਪਿਉਂਤ ਬਣਾ ਸਕਦੇ ਹੋ, ਠੀਕ ਆ। ਤੇ ਬਿਲਕੁਲ ਨਖੇੜ ਦੇ ਵਿੱਚ ਥਣ ਨੇ, ਚਾਰ ਥਣ, ਵੱਛੀ ਚੰਗੀ ਆ। ਜਿਹੜੇ ਵੀਰ ਨੇ ਕਿ ਸ਼ੌਂਕ ਰੱਖਦਾ ਕੋਈ ਗਿਰ ਵੱਛੀ ਦਾ, ਉਹ ਤੁਹਾਨੂੰ ਆ ਜਿਹੜੀ ਪਹਿਲ ਹੈਗੀ ਇਹਨਾਂ ਵੈੜਾਂ ਦੇ ਨਾਲ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਵੱਖਰੇ ਤੌਰ 'ਤੇ ਜੇਕਰ ਕੋਈ ਵੀਰ ਆਉਣਾ ਚਾਹੁੰਦਾ ਤਾਂ ਵੀ welcome ਆ, ਠੀਕ ਆ। ਇਹ ਤਿੰਨ ਪਸ਼ੂ ਅੱਜ ਵਿਕਾਊ ਸੀਗੇ ਵੀਰ ਹੋਰਾਂ ਦੇ ਕੋਲ। ਹਾਂਜੀ ਦੋਸਤੋ, ਇੱਕ ਬਿਲਕੁਲ ਘਰੇਲੂ ਵੀਰ ਹੋਣਾਂ ਦੇ ਕੋਲ ਜਿਹੜਾ ਇੱਕ ਕੱਟਾ ਵਿਕਾਊ ਆ, ਠੀਕ ਹੈ ਜੀ। ਨਸਲ ਬਾਰੇ ਤੁਹਾਨੂੰ ਮੋਸਟਲੀ ਪਤਾ ਲੱਗ ਹੀ ਜਾਊਗਾ, ਬਾਕੀ ਮਦਰ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਇਸ ਕੱਟੇ ਦੀ। ਤੇ ਘਰੇਲੂ ਆ, ਤੇ ਕਿੰਨੇ ਕੁ ਚਿਰ ਜਿਹੜੀ ਉਮਰ ਇਹਦੀ ਕਿੰਨੀ ਕੁ ਆ, ਪੂਰਾ ਮੁੱਲ ਭਾਅ ਪੜਤਾ ਕੀ ਰਹੂਗਾ, ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ। ਸੋ ਇੱਕ ਵੀਰ ਕਹਿੰਦਾ ਸੀ ਰਿਕੁਐਸਟ ਉਹਨਾਂ ਵੀਰਾਂ ਤੱਕ ਵੀ ਜ਼ਰੂਰ ਹੈਗੀ ਹੈ ਵੀ ਘਰੇ ਰੱਖਣ ਵਾਲਾ ਕੋਈ ਖਾਸ ਘਰੇਲੂ ਵੀਰ ਹੀ ਗੱਲਬਾਤ ਕਰੇ, ਕੰਟੈਕਟ ਕਰੇ, ਠੀਕ ਹੈ ਜੀ। ਸੋ 2 ਨੰਬਰ ਵਾਲੇ ਮਾਲ ਵਾਲੇ ਜਿਹੜੇ ਵੀਰ ਨੇ ਪਸ਼ੂ ਚੁੱਕਦੇ ਆ, ਉਹ ਬਹੁਤ ਹੈ ਨਾ ਵੀ ਨਾ ਹੀ ਸੰਪਰਕ ਕਰਨ, ਜਿਹੜਾ ਖਾਸ ਤੌਰ 'ਤੇ ਘਰੇਲੂ ਵੀਰ ਨੇ ਕਿ ਸਾਂਭ ਸੰਭਾਲ ਕਰਨੀ ਹੈ, ਘਰੇ ਮਾਲ ਦੇ ਵਿੱਚ ਰੱਖਣਾ, ਕਿਉਂ ਬਈ ਹੈ ਨਾ, ਘਰੇ ਮਾਲ ਦੇ ਵਿੱਚ ਰੱਖਣਾ, ਉਹੀ ਜ਼ਿਆਦਾ ਕੰਟੈਕਟ ਕਰੇ।
ਹਾਂਜੀ ਹਾਂਜੀ, ਜਿਹਨੇ ਸ਼ੌਂਕ ਨਾਲ ਰੱਖਣਾ ਹੋਵੇ। ਹਾਂਜੀ ਹਾਂਜੀ, ਸ਼ੌਂਕ ਨਾਲ ਰੱਖਣਾ ਹੋਵੇ ਜੀ। ਹਾਂਜੀ ਹਾਂਜੀ, ਬਾਕੀ ਮੈਂ ਦਿਖਾ ਦਿਓ, ਇਹ ਪਹਿਲੇ ਸੂਏ ਦਾ, ਦੂਜੇ ਸੂਏ ਦਾ ਉਹ ਬੱਚਾ ਕੱਟਾ ਜੀ।
ਤੇ ਇਹ ਕਿਹੜੀ ਮੱਝ ਦਾ ਬੱਚਾ ਜੀ?
ਆ ਵਿਚਲੀ ਮੱਝ ਦਾ ਜੀ।
ਆਹ ਜਿਹੜੀ ਹੈ।
ਹਾਂਜੀ, ਕੱਦ ਵੇਖ ਲਓ।
ਆਹ ਜਿਹੜੀ ਦੋਸਤੋ ਝੋਟੀ ਸਾਹਮਣੇ ਤੁਸੀਂ ਇਹ ਮੱਝ ਦੇਖ ਰਹੇ ਹੋ, ਪੂਰੇ ਵੱਡੇ ਕੱਦ ਕਾਠੇ ਦੀ ਆ। ਬਾਡੀ ਸਟਰਕਚਰ ਵੇਖੋਗੇ ਤਾਂ ਫੁੱਲ ਵੱਡੀ ਹਾਈਟ ਦੀ ਆ। ਇਸ ਕਰਕੇ ਇਸ ਬੱਚੇ ਦੀ ਉਮੀਦ ਵੀ ਆਪਾਂ ਜਿਹੜੀ ਕਰ ਸਕਦੇ ਆ ਵੀ ਚੰਗੇ ਵੱਡੇ ਢਾਂਚੇ ਦੇ ਵਿੱਚ, ਚੰਗੀ ਵੱਡੀ ਸਰੀਰਕ ਬਣਤਰ ਦੇ ਵਿੱਚ ਇਹ ਬਿਲਕੁਲ ਜਿਹੜਾ ਦੋਸਤੋ ਜਵਾਨ ਹੋਊਗਾ, ਵੱਡਾ ਹੋਊਗਾ। ਤੇ ਸਿੰਗੀ ਸੁੰਗੀ ਇੱਕ ਵਾਰੀ ਤੁਹਾਨੂੰ ਬੋਡੀ ਸਟਰਕਚਰ ਵਿਖਾ ਦਿੱਤਾ ਦੋਸਤੋ। ਬਾਕੀ ਆਹ ਸਿੰਗੀ ਸੁੰਗੀ ਇੱਕ ਵਾਰੀ ਦੇਖੋ, ਬਿਲਕੁਲ ਮਦਰ ਦੇ ਉੱਪਰ ਆ, ਮਦਰ ਬਿਲਕੁਲ ਕੁੰਡੀ ਜੂਰ ਆ। ਤੇ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਠੀਕ ਆ ਜੀ।
ਬਾਕੀ ਰੇੜੇ ਵੀ ਲੱਗਾ ਜੀ।
ਇਹ ਰੇੜੇ ਲੱਗਾ ਜੀ।
ਹਾਂਜੀ, ਰੇੜੇ ਲੱਗਾ। ਅਸੀਂ ਮੁੜ ਕੇ ਆਹ ਟਰੈਕਟਰ ਦਾ ਬਣਾ ਲਿਆ ਜਗਾਟ, ਉਹ ਵੀ ਦਿਖਾ ਦਿਓ। ਉਹਦਾ ਕਰਕੇ ਅਸੀਂ ਵੇਚਦੇ ਲੱਗੇ ਕਿ ਮਤਲਬ ਰੱਖਣਾ ਨਹੀਂ, ਉਹਦਾ ਰੱਖਿਆ ਸ਼ੌਂਕ ਨਾ ਹੈਗਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਰੇੜੇ ਵੀ ਲੱਗਾ। ਹਾਂਜੀ।
ਟਰੈਕਟਰ ਦੇ ਪਿੱਛੇ ਦਾ ਦੋਸਤੋ ਆ ਵੀਰ ਉਹਨਾਂ ਨੇ ਬਿਲਕੁਲ ਰੇੜੇ ਦਾ ਜਿਹੜਾ ਇਹ ਬਣਾ ਲਿਆ ਸੀਗਾ, ਅੱਗੇ ਹੁੱਕ ਵਗੈਰਾ ਲਾ ਕੇ ਬਿਲਕੁਲ ਜਿਹੜਾ ਟਰੈਕਟਰ ਤੇ ਪੈਂਦੀ ਕਰਤੀ ਸੀਗੀ।
ਹਾਂ।
ਇਸ ਕਰਕੇ ਜਿਹੜਾ ਵੀਰਾਂ ਦਾ ਵੀ ਚਲੋ ਨੀਡ ਨਹੀਂ ਹੈਗੀ, ਜ਼ਰੂਰਤ ਨਹੀਂ ਹੈਗੀ, ਅੱਗੇ ਰੇੜਾ ਹੀ ਲੱਗਾ।
ਹਾਂਜੀ
ਤੇ ਬੇਸ਼ੱਕ ਤੁਸੀਂ ਇਹ ਧਿਆਨ ਦੇ ਵਿੱਚ ਰੱਖ ਲਿਓ, ਵੱਡਾ ਬੈਨੀਫਿਟ ਆ। ਮੋਸਟਲੀ ਕਿਸਾਨ ਵੀਰਾਂ ਨੂੰ ਚਾਹੀਦਾ ਹੁੰਦਾ ਵੀ ਜਿਹੜਾ ਰੇਹੜੀ ਲੱਗਾ ਹੋਵੇ ਵੀ ਸੌਖਾ ਨਿਕਲ ਜੇ।
ਹਾਂਜੀ ਹਾਂਜੀ।
ਹਜੇ ਨੱਥ ਨੁੱਥ ਵਗੈਰਾ ਚਲੋ ਨਹੀਂ ਲੱਗੀ
ਨਾ ਨਾ ਜੀ, ਉੱਦਾਂ ਹੀ ਜਾਂ ਹਿਲਦਾ ਹੀ ਨਹੀਂ ਕਿਤੇ।
ਨਾ, ਨੱਥ ਨੁੱਥ ਨਹੀਂ ਵੱਜੀ, ਬਸ ਇਸੇ ਤਰ੍ਹਾਂ ਰੇਹੜੀ ਤੇ ਚੁੱਕਦਾ ਬਿਲਕੁਲ, ਜਿਹੜਾ ਮਰਜ਼ੀ ਵੀਰ ਜਾਂਦੇ ਆ ਨਾਲ ਹੀ ਜਿਹੜਾ ਕੰਮ ਵੀ ਸਟਾਰਟ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਸੁਖਵਿੰਦਰ ਭਾਈ ਕਿੰਨੀ ਉਮਰ ਕਿੰਨੀ ਹੋਊਗੀ ਘੱਟੋ ਘੱਟ?
ਉਮਰ ਇਹਦੀ 2 ਸਾਲ ਦੇ ਅੰਦਰ ਹੀ ਹੋ ਗਈ ਹਨਾ, 2 ਸਾਲ ਦਾ।
2 ਸਾਲ ਦੇ।
ਹਾਂ, ਦੂਜੇ ਹਾਂਜੀ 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 ਹਾਂਜੀ।
ਦੂਜਾ ਸੂਆ, ਦੂਹਰਾ ਸੂਆ ਮੱਝ ਫਿਰ ਸੂਪੀ ਆ। 3 ਕੁ ਮਹੀਨੇ ਹੋ ਗਏ ਸੂਈ ਨੂੰ ਫਿਰ, ਠੀਕ ਆ।
ਹਰ ਵਰਿਆਈ ਮੈਂ ਆ, ਉਹ ਇਹਦਾ ਕੱਟਾ ਜੀ ਦੂਜਾ।
ਤੇ 12 ਕੁ ਮਹੀਨੇ ਦਾ ਤੁਸੀਂ ਜਿਹੜਾ ਦੋਸਤੋ 12 ਮਹੀਨੇ ਇੱਕ ਆ ਤੇ ਕੋਈ 3 ਮਹੀਨੇ, ਕੋਈ ਘੱਟੋ ਘੱਟ ਵੀ ਸਵਾ ਸਾਲ ਤੋਂ 1.5 ਸਾਲ ਹੀ ਘੱਟੋ ਲਾ ਲਾ ਵੀ 16 ਕੁ ਮਹੀਨੇ ਦੀ ਉਮਰ ਹੈਗੀ ਆ, 16 18 ਕੁ ਮਹੀਨੇ ਦੇ ਲਾਗੇ ਤਾਂ।
1.5 ਸਾਲ ਹੀ ਗਿਣ ਲਓ ਤੁਸੀਂ। ਹਾਂ, 1.5 ਸਾਲ ਹੀ। ਹਾਂ, 16 ਕੁ ਮਹੀਨੇ। ਹਾਂਜੀ ਹਾਂਜੀ, ਇੱਥੇ ਹੈਗੀ ਹੈ।
ਠੀਕ ਆ। ਆਹ ਕੱਟਾ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਰੇਹੜੀ ਲੱਗਾ। ਸੋ ਬਾਕੀ ਆਹ ਸਰੀਰਕ ਢਾਂਚਾ, ਠੀਕ ਆ। ਕੱਦ ਹਾਈਟ ਬਾਹਲੀ ਮੈਂ ਵੱਡੀ ਨਹੀਂ ਕਹੂੰਗਾ ਕਿਉਂਕਿ ਦੂਰੋਂ ਨੇੜੋਂ ਕਿਸੇ ਵੀਰ ਨੇ ਆਉਣਾ, ਤੇ ਬਾਕੀ ਅੱਗੇ ਕੇਅਰ ਜਿਹੜਾ ਵੀਰ ਕਰ ਲੂਗਾ ਤੇ ਚੰਗਾ ਮਾਲੀ ਬਣ ਜਾਊਗਾ, ਕਿਉਂਕਿ ਮਦਰ ਦਾ ਜਿਹੜਾ ਬੋਡੀ ਸਟਰਕਚਰ ਆ ਕਾਫੀ ਵੱਡਾ ਹੈ, ਠੀਕ ਆ।
ਹਾਂਜੀ।
ਤੇ ਆਹ ਟੈਸਟੀਕਲ ਤੋਂ ਬੈਕ ਸਾਈਡ ਤੋਂ ਆ, ਠੀਕ ਆ। ਅੱਛਾ, ਇਹਦਾ ਕਿੰਨਾ ਕੁ ਮੁੱਲ ਕਿੰਨਾ ਹੋਊਗਾ ਵੀ ਲੈਣ ਦੇਣ ਵਾਲੀ ਗੱਲ ਕੀ ਵੀਰੇ ਕਰਦੇ ਆ?
ਲੈਣ ਦੇਣ ਵਾਲੇ ਵੀਰ ਜੀ ਦਾ 23,000 ਰੁਪਈਆ ਲੈਣ ਦੇਣ ਵਾਲਾ ਜਿਹੜਾ ਇਹਦਾ ਮੁੱਲ ਹੈ।
23,000।
ਹਾਂਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।